Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਚਾਰ ਧਾਮ ਯਾਤਰਾ ਦੀ ਸ਼ੁਰੂਆਤ ਇਸ ਸਾਲ 10 ਮਈ ਤੋਂ ਹੋਣ ਜਾ ਰਹੀ ਪਈ ਹੈ। ਚਾਰ ਧਾਮ ਯਾਤਰਾ ਦੇ ਲਈ ਲੱਖਾਂ ਹੀ ਸ਼ਰਧਾਲੂਆਂ ਦੇ ਵੱਲੋਂ ਪੰਜੀਕਰਨ ਕਰਵਾਏ ਗਏ ਨੇ। ਜੇ ਗਿਣਤੀ ਕਰੀਏ ਤਾਂ ਲਗਭਗ 18 ਲੱਖ ਤੋਂ ਵੱਧ ਸ਼ਰਧਾਲੂਆਂ ਦੇ ਵੱਲੋਂ ਜੋ ਪੰਜੀਕਰਨ ਹੈ ਕਰਵਾਏ ਗਏ ਨੇ। ਗੱਲ ਕਰੀਏ ਜੇ ਸਭ ਤੋਂ ਵੱਧ ਪੰਜੀਕਰਨ ਦੀ ਤਾਂ ਕੇਦਾਰਨਾਥ ਧਾਮ ਦੇ ਲਈ ਸਭ ਤੋਂ ਵੱਧ ਪੰਜੀਕਰਨ ਕਰਵਾਏ ਗਏ ਨੇ, ਜਿਸ ਦੇ ਵਿੱਚ ਜੋ 6,33,000 ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਉਸ ਤੋਂ ਬਾਅਦ ਜੇ ਗੱਲ ਕਰੀਏ ਬਦਰੀਨਾਥ ਧਾਮ ਦੀ ਤਾਂ ਬਦਰੀਨਾਥ ਧਾਮ ਦੇ ਲਈ ਲਗਭਗ 5,33,000 ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਜੇ ਗੱਲ ਕਰੀਏ ਗੰਗੋਤਰੀ ਦੀ ਤਾਂ ਗੰਗੋਤਰੀ ਦੇ ਲਈ ਲਗਭਗ 3 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਜੇ ਯਮਨੋਤਰੀ ਦੀ ਗੱਲ ਕਰੀਏ ਤਾਂ ਯਮਨੋਤਰੀ ਦੇ ਲਈ ਲਗਭਗ 2,93,000 ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਉੱਤਰਾਖੰਡ ਸਰਕਾਰ ਦਾ ਕਹਿਣਾ ਹੈ ਕਿ ਸ਼ਰਧਾਲੂਆਂ ਦੀ ਸੁੱਖ ਸੁਵਿਧਾ ਦੇ ਲਈ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਹੈ ਕੀਤੇ ਗਏ ਨੇ, ਪਰ ਇਸ ਦੌਰਾਨ ਬੀਤੀ ਰਾਤ ਜੋ ਬਦਰੀਨਾਥ ਹੈ ਉਹਦੇ ਵਿੱਚ ਮੌਸਮ ਜੋ ਖਰਾਬ ਦੇਖਣ ਨੂੰ ਮਿਲਦਾ ਹੈ। ਮੌਸਮ ਦੀ ਖਰਾਬੀ ਦੇ ਕਾਰਨ ਜੋ ਭਾਰੀ ਜੋ ਬਰਫ਼ਬਾਰੀ ਦੇਖਣ ਨੂੰ ਮਿਲਦੀ ਹੈ, ਜਿਸ ਕਾਰਨ ਬਦਰੀਨਾਥ ਧਾਮ ਦੇ ਵਿੱਚ ਜੋ ਇੱਕ ਸਫੇਦ ਚਾਦਰ ਲਿਪਟੀ ਹੋਈ ਬਦਰੀਨਾਥ ਧਾਮ ਦੇ ਉੱਪਰ ਨਜ਼ਰ ਆਉਂਦੀ ਹੈ। ਬਦਰੀਨਾਥ ਧਾਮ ਦੀ ਖੂਬਸੂਰਤੀ ਦੇਖਣ ਵਾਲੀ ਬਣਦੀ ਹੈ, ਕਿਉਂਕਿ ਸਫੇਦ ਚਾਦਰ ਦੇ ਨਾਲ ਲਿਪਟਿਆ ਹੋਇਆ ਬਦਰੀਨਾਥ ਧਾਮ ਬਹੁਤ ਜ਼ਿਆਦਾ ਸੁੰਦਰ ਦਿਖਾਈ ਦੇ ਰਿਹਾ ਪਿਆ ਹੈ। ਪਰ ਇਸ ਦੌਰਾਨ ਜੇ ਗੱਲ ਕਰੀਏ ਠੰਡ ਦੀ ਤਾਂ ਮੌਸਮ ਹੈ ਜੋ ਮੌਸਮ ਦੇ ਖਰਾਬ ਹੋਣ ਕਾਰਨ ਠੰਡ ਹੈ ਜੋ ਕੜਾਕੇ ਦੀ ਠੰਡ ਇਸ ਸਮੇਂ ਉੱਥੇ ਪੈ ਰਹੀ ਪਈ ਹੈ। ਉੱਤਰਾਖੰਡ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਜੋ ਸ਼ਰਧਾਲੂ ਨੇ, ਯਾਤਰੀਆਂ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦੁੱਖ, ਤਕਲੀਫ ਜਾਂ ਦਿੱਕਤ ਪਰੇਸ਼ਾਨੀ ਨਹੀਂ ਦੇਖਣ ਨੂੰ ਮਿਲੇਗੀ। ਉਹਨਾਂ ਵੱਲੋਂ ਪੁਖਤਾ ਪ੍ਰਬੰਧ ਹੈ ਜੋ ਕੀਤੇ ਜਾ ਚੁੱਕੇ ਨੇ। ਇਸ ਦੌਰਾਨ ਬਦਰੀਨਾਥ ਸਰਕਾਰ ਦੇ ਵੱਲੋਂ ਇੱਕ ਖਾਸ ਬੇਨਤੀ ਵੀ ਹੈ ਜੋ ਪੂਰੇ ਭਾਰਤ ਦੇ ਵਿੱਚ VVIPs ਨੂੰ ਕੀਤੀ ਗਈ ਹੈ। ਇਸ ਬੇਨਤੀ ਦੇ ਵਿੱਚ ਉਹਨਾਂ ਨੇ ਖਾਸ ਕਰਕੇ ਲਿਖਿਆ ਹੋਇਆ ਹੈ ਕਿ ਜੇਕਰ VVIPs ਚਾਰ ਧਾਮ ਦੀ ਯਾਤਰਾ ਦੇ ਲਈ ਆਉਣਾ ਚਾਹੁੰਦੇ ਨੇ ਤਾਂ ਕਿਰਪਾ ਕਰਕੇ ਉਹ ਪਹਿਲੇ 10 ਤੋਂ 15 ਦਿਨ ਨਾ ਆਉਣ ਜਾਂ ਇਸ ਤੋਂ ਬਾਅਦ ਆਉਣ, ਕਿਉਂਕਿ ਜੋ ਸ਼ਰਧਾਲੂ ਨੇ, ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇ ਨਾ। ਉਹ ਨਹੀਂ ਚਾਹੁੰਦੇ ਕਿ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਜੋ ਪਹਿਲੇ 10 ਤੋਂ 15 ਦਿਨ ਹੈ ਉਹਨਾਂ ਦੇ ਦਿਨਾਂ ਦੇ ਵਿੱਚ ਸ਼ਰਧਾਲੂਆਂ ਦੀ ਗਿਣਤੀ ਵੱਧ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਪਈ ਹੈ। ਤਾਂ ਸੰਭਾਵਨਾ ਹੈ ਕਿ ਪਹਿਲੇ 10 ਤੋਂ 15 ਦਿਨ ਲਗਭਗ 10 ਲੱਖ ਸ਼ਰਧਾਲੂ ਹੈ ਜੋ ਯਾਤਰਾ ਕਰਨ ਦੇ ਲਈ, ਚਾਰ ਧਾਮ ਦੀ ਯਾਤਰਾ ਕਰਨ ਦੇ ਲਈ ਜ਼ਰੂਰ ਆਉਣਗੇ। ਇਸ ਦੌਰਾਨ ਜੇਕਰ VVIPs ਆਉਂਦੇ ਨੇ ਤਾਂ ਹੋ ਸਕਦਾ ਹੈ ਕਿ ਜੋ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕੇ। ਇਸ ਕਰਕੇ ਜੋ ਉੱਤਰਾਖੰਡ ਸਰਕਾਰ ਨੇ ਇੱਕ ਬੇਨਤੀ ਹੈ, ਬੇਨਤੀ ਪੱਤਰ ਹੈ ਜੋ ਲਿਖਿਆ ਹੋਇਆ, ਵੱਖ-ਵੱਖ ਰਾਜਾਂ ਨੂੰ ਲਿਖਿਆ ਹੋਇਆ, ਵੱਖ-ਵੱਖ ਰਾਜਾਂ ਦੇ VIPs ਨੂੰ ਜੋ ਰਿਕੁਐਸਟ ਲਿਖੀ ਹੈ ਕਿ ਉਹ ਜੋ ਯਾਤਰਾ ਜੇਕਰ ਕਰਨੀ ਚਾਹੁੰਦੇ ਨੇ ਤਾਂ ਪਹਿਲੇ 10 ਤੋਂ 15 ਦਿਨ ਬਾਅਦ ਹੀ ਯਾਤਰਾ ਕਰਨ।
ਚਾਰ ਧਾਮ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਯਾਤਰਾ ਦੀ ਜੋ ਪੰਜੀਕਰਨ ਹੈ, ਕੁੱਲ ਪੰਜੀਕਰਨ 18 ਲੱਖ ਤੋਂ ਵੱਧ ਹੈ। ਪਹਿਲੇ 10 ਤੋਂ 15 ਦਿਨਾਂ ਦੇ ਵਿੱਚ ਅਨੁਮਾਨ ਜਤਾਇਆ ਜਾ ਰਿਹਾ ਪਿਆ ਹੈ ਕਿ ਲਗਭਗ ਜੋ 10 ਲੱਖ ਤੋਂ ਵੱਧ ਸ਼ਰਧਾਲੂ ਹੈ ਜੋ ਯਾਤਰਾ ਦੇ ਲਈ ਆਉਣਗੇ। ਇਸ ਦੌਰਾਨ ਜੋ ਮੌਸਮ ਹੈ, ਮੌਸਮ ਦੇ ਵਿੱਚ ਵੀ ਬਦਲਾਅ ਦੇਖਣ ਨੂੰ ਮਿਲਦਾ ਹੈ। ਜੋ ਬਦਰੀਨਾਥ ਧਾਮ ਹੈ, ਬਦਰੀਨਾਥ ਧਾਮ ਦੇ ਵਿੱਚ ਬਰਫ਼ਬਾਰੀ ਦੇਖਣ ਨੂੰ ਮਿਲਦੀ ਔਰ ਕੜਾਕੇ ਦੀ ਠੰਡ ਦਾ ਮਾਹੌਲ ਵੀ ਬਣਦਾ ਹੈ। ਇਸ ਦੌਰਾਨ ਜੇ ਗੱਲ ਕਰੀਏ ਸਭ ਤੋਂ ਵੱਧ ਪੰਜੀਕਰਨ ਦੀ, ਤਾਂ ਸਭ ਤੋਂ ਵੱਧ ਪੰਜੀਕਰਨ ਹੈ ਜੋ ਕੇਦਾਰਨਾਥ ਧਾਮ ਦੇ ਲਈ ਹੋਏ ਨੇ। ਕੇਦਾਰਨਾਥ ਧਾਮ ਦੇ ਲਈ ਲਗਭਗ 6,33,000 ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਇੱਕ ਵਾਰ ਦੁਬਾਰਾ ਦੱਸ ਦਈਏ ਕਿ ਬਦਰੀਨਾਥ ਧਾਮ ਦੇ ਲਈ ਜੋ ਸ਼ਰਧਾਲੂਆਂ ਨੇ ਪੰਜੀਕਰਨ ਕਰਾਏ, ਉਹਨਾਂ ਦੀ ਗਿਣਤੀ 5 ਲੱਖ ਜੋ ਕਿ 33,000 ਦੇ ਕਰੀਬ ਹੈ। ਦੱਸ ਦਈਏ ਕਿ ਭਾਰੀ ਸੰਖਿਆ ਦੇ ਵਿੱਚ ਸ਼ਰਧਾਲੂਆਂ ਦੇ ਆਉਣ ਦੀ ਸੰਭਾਵਨਾ ਵਜੋਂ ਜਤਾਈ ਜਾ ਰਹੀ ਪਈ ਹੈ। ਚਾਰ ਧਾਮ ਯਾਤਰਾ ਦੇ ਲਈ ਅਕਸਰ ਜੋ ਲੱਖਾਂ ਹੀ ਸ਼ਰਧਾਲੂ ਹੈ ਪੂਰੇ ਭਾਰਤ ਦੇ ਵਿੱਚੋਂ, ਪੂਰੇ ਵਿਸ਼ਵ ਦੇ ਵਿੱਚੋਂ ਜੋ ਯਾਤਰਾ ਕਰਨ ਦੇ ਲਈ ਆਉਂਦੇ ਨੇ, ਉਹਨਾਂ ਦੀ ਸੁੱਖ ਸੁਵਿਧਾ ਦੇ ਲਈ ਉੱਤਰਾਖੰਡ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਵੀ ਕੀਤੇ ਜਾਂਦੇ ਨੇ। ਇਸ ਦੌਰਾਨ ਜੇਕਰ ਮੌਸਮ ਦੇ ਵਿੱਚ ਖਰਾਬੀ ਦੇਖਣ ਨੂੰ ਮਿਲਦੀ ਹੈ ਤਾਂ ਉੱਤਰਾਖੰਡ ਸਰਕਾਰ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਜੋ ਸਹਾਇਤਾ ਹੈ, ਜੋ ਤਿਆਰੀਆਂ ਵਾ, ਉਹ ਕੀਤੀਆਂ ਜਾ ਚੁੱਕੀਆਂ ਨੇ। ਇਸ ਦੌਰਾਨ ਮੌਕ ਡਰਿਲਸ ਵੀ ਜੋ ਦੇਖੀਆਂ ਗਈਆਂ ਨੇ, ਮੌਕ ਡਰਿਲ ਰਾਹੀਂ ਵੀ ਜੋ ਅਭਿਆਸ ਵੀ ਕੀਤੇ ਜਾ ਰਹੇ ਪਏ ਨੇ ਉੱਤਰਾਖੰਡ ਸਰਕਾਰ ਦੇ ਵੱਲੋਂ, ਤਾਂ ਕਿ ਜੋ ਸਮੇਂ ਪੈਣ ਤੇ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਪ੍ਰਸ਼ਾਸਨ ਉਸ ਦੇ ਲਈ ਪੁਖਤਾ ਪ੍ਰਬੰਧ ਪਹਿਲਾਂ ਹੀ ਕਰਕੇ ਰੱਖੇ, ਪ੍ਰਸ਼ਾਸਨ ਉਸ ਤੋਂ ਪਹਿਲਾਂ ਹੀ ਸੁਚੇਤ ਰਹੇ, ਪ੍ਰਸ਼ਾਸਨ ਦੀ ਤਿਆਰੀ ਮੁਕੰਮਲ ਰਹੇ। ਜੋ ਬਹੁਤ ਹੀ ਖਾਸ ਪ੍ਰਬੰਧ ਹੈ ਜੋ ਕੀਤੇ ਜਾ ਰਹੇ ਪਏ ਨੇ। ਇਸ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਦੱਸ ਦਈਏ ਕਿ ਪਹਿਲੇ 10 ਤੋਂ 15 ਦਿਨ ਵੱਧ ਸ਼ਰਧਾਲੂਆਂ ਦੇ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਪਈ ਹੈ, ਜਿਸ ਕਰਕੇ VVIPs ਨੂੰ ਰਿਕੁਐਸਟ ਵੀ ਕੀਤੀ ਗਈ ਹੈ ਕਿ ਉਹ ਪਹਿਲੇ 10 ਤੋਂ 15 ਦਿਨ ਨਾ ਆਉਣ, ਤਾਂ ਕਿ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਜੋ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਚਾਰ ਧਾਮ ਯਾਤਰਾ ਦੀ ਸ਼ੁਰੂਆਤ ਇਸ ਸਾਲ 10 ਮਈ ਤੋਂ ਹੋਣ ਜਾ ਰਹੀ ਪਈ ਹੈ। ਚਾਰ ਧਾਮ ਯਾਤਰਾ ਦੇ ਲਈ ਲੱਖਾਂ ਹੀ ਸ਼ਰਧਾਲੂਆਂ ਦੇ ਵੱਲੋਂ ਪੰਜੀਕਰਨ ਕਰਵਾਏ ਗਏ ਨੇ। ਜੇ ਗਿਣਤੀ ਕਰੀਏ ਤਾਂ ਲਗਭਗ 18 ਲੱਖ ਤੋਂ ਵੱਧ ਸ਼ਰਧਾਲੂਆਂ ਦੇ ਵੱਲੋਂ ਜੋ ਪੰਜੀਕਰਨ ਹੈ ਕਰਵਾਏ ਗਏ ਨੇ। ਗੱਲ ਕਰੀਏ ਜੇ ਸਭ ਤੋਂ ਵੱਧ ਪੰਜੀਕਰਨ ਦੀ ਤਾਂ ਕੇਦਾਰਨਾਥ ਧਾਮ ਦੇ ਲਈ ਸਭ ਤੋਂ ਵੱਧ ਪੰਜੀਕਰਨ ਕਰਵਾਏ ਗਏ ਨੇ, ਜਿਸ ਦੇ ਵਿੱਚ ਜੋ 6,33,000 ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਉਸ ਤੋਂ ਬਾਅਦ ਜੇ ਗੱਲ ਕਰੀਏ ਬਦਰੀਨਾਥ ਧਾਮ ਦੀ ਤਾਂ ਬਦਰੀਨਾਥ ਧਾਮ ਦੇ ਲਈ ਲਗਭਗ 5,33,000 ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਜੇ ਗੱਲ ਕਰੀਏ ਗੰਗੋਤਰੀ ਦੀ ਤਾਂ ਗੰਗੋਤਰੀ ਦੇ ਲਈ ਲਗਭਗ 3 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਜੇ ਯਮਨੋਤਰੀ ਦੀ ਗੱਲ ਕਰੀਏ ਤਾਂ ਯਮਨੋਤਰੀ ਦੇ ਲਈ ਲਗਭਗ 2,93,000 ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਉੱਤਰਾਖੰਡ ਸਰਕਾਰ ਦਾ ਕਹਿਣਾ ਹੈ ਕਿ ਸ਼ਰਧਾਲੂਆਂ ਦੀ ਸੁੱਖ ਸੁਵਿਧਾ ਦੇ ਲਈ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਹੈ ਕੀਤੇ ਗਏ ਨੇ, ਪਰ ਇਸ ਦੌਰਾਨ ਬੀਤੀ ਰਾਤ ਜੋ ਬਦਰੀਨਾਥ ਹੈ ਉਹਦੇ ਵਿੱਚ ਮੌਸਮ ਜੋ ਖਰਾਬ ਦੇਖਣ ਨੂੰ ਮਿਲਦਾ ਹੈ। ਮੌਸਮ ਦੀ ਖਰਾਬੀ ਦੇ ਕਾਰਨ ਜੋ ਭਾਰੀ ਜੋ ਬਰਫ਼ਬਾਰੀ ਦੇਖਣ ਨੂੰ ਮਿਲਦੀ ਹੈ, ਜਿਸ ਕਾਰਨ ਬਦਰੀਨਾਥ ਧਾਮ ਦੇ ਵਿੱਚ ਜੋ ਇੱਕ ਸਫੇਦ ਚਾਦਰ ਲਿਪਟੀ ਹੋਈ ਬਦਰੀਨਾਥ ਧਾਮ ਦੇ ਉੱਪਰ ਨਜ਼ਰ ਆਉਂਦੀ ਹੈ। ਬਦਰੀਨਾਥ ਧਾਮ ਦੀ ਖੂਬਸੂਰਤੀ ਦੇਖਣ ਵਾਲੀ ਬਣਦੀ ਹੈ, ਕਿਉਂਕਿ ਸਫੇਦ ਚਾਦਰ ਦੇ ਨਾਲ ਲਿਪਟਿਆ ਹੋਇਆ ਬਦਰੀਨਾਥ ਧਾਮ ਬਹੁਤ ਜ਼ਿਆਦਾ ਸੁੰਦਰ ਦਿਖਾਈ ਦੇ ਰਿਹਾ ਪਿਆ ਹੈ। ਪਰ ਇਸ ਦੌਰਾਨ ਜੇ ਗੱਲ ਕਰੀਏ ਠੰਡ ਦੀ ਤਾਂ ਮੌਸਮ ਹੈ ਜੋ ਮੌਸਮ ਦੇ ਖਰਾਬ ਹੋਣ ਕਾਰਨ ਠੰਡ ਹੈ ਜੋ ਕੜਾਕੇ ਦੀ ਠੰਡ ਇਸ ਸਮੇਂ ਉੱਥੇ ਪੈ ਰਹੀ ਪਈ ਹੈ।
ਉੱਤਰਾਖੰਡ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਜੋ ਸ਼ਰਧਾਲੂ ਨੇ, ਯਾਤਰੀਆਂ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦੁੱਖ ਤਕਲੀਫ ਜਾਂ ਦਿੱਕਤ ਪਰੇਸ਼ਾਨੀ ਨਹੀਂ ਦੇਖਣ ਨੂੰ ਮਿਲੇਗੀ। ਉਹਨਾਂ ਵੱਲੋਂ ਪੁਖਤਾ ਪ੍ਰਬੰਧ ਹੈ ਜੋ ਕੀਤੇ ਜਾ ਚੁੱਕੇ ਨੇ। ਇਸ ਦੌਰਾਨ ਬਦਰੀਨਾਥ ਸਰਕਾਰ ਦੇ ਵੱਲੋਂ ਇੱਕ ਖਾਸ ਬੇਨਤੀ ਵੀ ਹੈ ਜੋ ਪੂਰੇ ਭਾਰਤ ਦੇ ਵਿੱਚ VVIPs ਨੂੰ ਕੀਤੀ ਗਈ ਹੈ। ਇਸ ਬੇਨਤੀ ਦੇ ਵਿੱਚ ਉਹਨਾਂ ਨੇ ਖਾਸ ਕਰਕੇ ਲਿਖਿਆ ਹੋਇਆ ਹੈ ਕਿ ਜੇਕਰ VVIPs ਚਾਰ ਧਾਮ ਦੀ ਯਾਤਰਾ ਦੇ ਲਈ ਆਉਣਾ ਚਾਹੁੰਦੇ ਨੇ ਤਾਂ ਕਿਰਪਾ ਕਰਕੇ ਉਹ ਪਹਿਲੇ 10 ਤੋਂ 15 ਦਿਨ ਨਾ ਆਉਣ ਜਾਂ ਇਸ ਤੋਂ ਬਾਅਦ ਆਉਣ, ਕਿਉਂਕਿ ਜੋ ਸ਼ਰਧਾਲੂ ਨੇ, ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇ ਨਾ। ਉਹ ਨਹੀਂ ਚਾਹੁੰਦੇ ਕਿ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਜੋ ਪਹਿਲੇ 10 ਤੋਂ 15 ਦਿਨ ਹੈ, ਉਹਨਾਂ ਦੇ ਦਿਨਾਂ ਦੇ ਵਿੱਚ ਸ਼ਰਧਾਲੂਆਂ ਦੀ ਗਿਣਤੀ ਵੱਧ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਪਈ ਹੈ। ਤਾਂ ਸੰਭਾਵਨਾ ਹੈ ਕਿ ਪਹਿਲੇ 10 ਤੋਂ 15 ਦਿਨ ਲਗਭਗ 10 ਲੱਖ ਸ਼ਰਧਾਲੂ ਹੈ ਜੋ ਯਾਤਰਾ ਕਰਨ ਦੇ ਲਈ, ਚਾਰ ਧਾਮ ਦੀ ਯਾਤਰਾ ਕਰਨ ਦੇ ਲਈ ਜ਼ਰੂਰ ਆਉਣਗੇ। ਇਸ ਦੌਰਾਨ ਜੇਕਰ VVIPs ਆਉਂਦੇ ਨੇ ਤਾਂ ਹੋ ਸਕਦਾ ਹੈ ਕਿ ਜੋ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕੇ। ਇਸ ਕਰਕੇ ਜੋ ਉੱਤਰਾਖੰਡ ਸਰਕਾਰ ਨੇ ਇੱਕ ਬੇਨਤੀ ਹੈ, ਬੇਨਤੀ ਪੱਤਰ ਹੈ ਜੋ ਲਿਖਿਆ ਹੋਇਆ, ਵੱਖ-ਵੱਖ ਰਾਜਾਂ ਨੂੰ ਲਿਖਿਆ ਹੋਇਆ, ਵੱਖ-ਵੱਖ ਰਾਜਾਂ ਦੇ VIPs ਨੂੰ ਜੋ ਰਿਕੁਐਸਟ ਲਿਖੀ ਹੈ ਕਿ ਉਹ ਜੋ ਯਾਤਰਾ ਜੇਕਰ ਕਰਨੀ ਚਾਹੁੰਦੇ ਨੇ ਤਾਂ ਪਹਿਲੇ 10 ਤੋਂ 15 ਦਿਨ ਬਾਅਦ ਹੀ ਯਾਤਰਾ ਕਰਨ। ਚਾਰ ਧਾਮ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਯਾਤਰਾ ਦੀ ਜੋ ਪੰਜੀਕਰਨ ਹੈ, ਕੁੱਲ ਪੰਜੀਕਰਨ 18 ਲੱਖ ਤੋਂ ਵੱਧ ਹੈ। ਪਹਿਲੇ 10 ਤੋਂ 15 ਦਿਨਾਂ ਦੇ ਵਿੱਚ ਅਨੁਮਾਨ ਜਤਾਇਆ ਜਾ ਰਿਹਾ ਪਿਆ ਹੈ ਕਿ ਲਗਭਗ ਜੋ 10 ਲੱਖ ਤੋਂ ਵੱਧ ਸ਼ਰਧਾਲੂ ਹੈ ਜੋ ਯਾਤਰਾ ਦੇ ਲਈ ਆਉਣਗੇ। ਇਸ ਦੌਰਾਨ ਜੋ ਮੌਸਮ ਹੈ, ਮੌਸਮ ਦੇ ਵਿੱਚ ਵੀ ਬਦਲਾਅ ਦੇਖਣ ਨੂੰ ਮਿਲਦਾ ਹੈ। ਜੋ ਬਦਰੀਨਾਥ ਧਾਮ ਹੈ, ਬਦਰੀਨਾਥ ਧਾਮ ਦੇ ਵਿੱਚ ਬਰਫ਼ਬਾਰੀ ਦੇਖਣ ਨੂੰ ਮਿਲਦੀ ਔਰ ਕੜਾਕੇ ਦੀ ਠੰਡ ਦਾ ਮਾਹੌਲ ਵੀ ਬਣਦਾ ਹੈ। ਇਸ ਦੌਰਾਨ ਜੇ ਗੱਲ ਕਰੀਏ ਸਭ ਤੋਂ ਵੱਧ ਪੰਜੀਕਰਨ ਦੀ, ਤਾਂ ਸਭ ਤੋਂ ਵੱਧ ਪੰਜੀਕਰਨ ਹੈ ਜੋ ਕੇਦਾਰਨਾਥ ਧਾਮ ਦੇ ਲਈ ਹੋਏ ਨੇ। ਕੇਦਾਰਨਾਥ ਧਾਮ ਦੇ ਲਈ ਲਗਭਗ 6,33,000 ਸ਼ਰਧਾਲੂਆਂ ਨੇ ਪੰਜੀਕਰਨ ਕਰਵਾਏ। ਇੱਕ ਵਾਰ ਦੁਬਾਰਾ ਦੱਸ ਦਈਏ ਕਿ ਬਦਰੀਨਾਥ ਧਾਮ ਦੇ ਲਈ ਜੋ ਸ਼ਰਧਾਲੂਆਂ ਨੇ ਪੰਜੀਕਰਨ ਕਰਾਇਆ, ਉਹਨਾਂ ਦੀ ਗਿਣਤੀ 5 ਲੱਖ ਜੋ ਕਿ 33,000 ਦੇ ਕਰੀਬ ਹੈ। ਦੱਸ ਦਈਏ ਕਿ ਭਾਰੀ ਸੰਖਿਆ ਦੇ ਵਿੱਚ ਸ਼ਰਧਾਲੂਆਂ ਦੇ ਆਉਣ ਦੀ ਸੰਭਾਵਨਾ ਵਜੋਂ ਜਤਾਈ ਜਾ ਰਹੀ ਪਈ ਹੈ। ਚਾਰ ਧਾਮ ਯਾਤਰਾ ਦੇ ਲਈ ਅਕਸਰ ਜੋ ਲੱਖਾਂ ਹੀ ਸ਼ਰਧਾਲੂ ਹੈ ਪੂਰੇ ਭਾਰਤ ਦੇ ਵਿੱਚੋਂ, ਪੂਰੇ ਵਿਸ਼ਵ ਦੇ ਵਿੱਚੋਂ ਜੋ ਯਾਤਰਾ ਕਰਨ ਦੇ ਲਈ ਆਉਂਦੇ ਨੇ, ਉਹਨਾਂ ਦੀ ਸੁੱਖ ਸੁਵਿਧਾ ਦੇ ਲਈ ਉੱਤਰਾਖੰਡ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਵੀ ਕੀਤੇ ਜਾਂਦੇ ਨੇ। ਇਸ ਦੌਰਾਨ ਜੇਕਰ ਮੌਸਮ ਦੇ ਵਿੱਚ ਖਰਾਬੀ ਦੇਖਣ ਨੂੰ ਮਿਲਦੀ ਹੈ ਤਾਂ ਉੱਤਰਾਖੰਡ ਸਰਕਾਰ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਜੋ ਸਹਾਇਤਾ ਹੈ, ਜੋ ਤਿਆਰੀਆਂ ਵੈ, ਉਹ ਕੀਤੀਆਂ ਜਾ ਚੁੱਕੀਆਂ ਨੇ। ਇਸ ਦੌਰਾਨ ਮੌਕ ਡਰਿਲਸ ਵੀ ਜੋ ਦੇਖੀਆਂ ਗਈਆਂ ਨੇ, ਮੌਕ ਡਰਿਲ ਰਾਹੀਂ ਵੀ ਜੋ ਅਭਿਆਸ ਵੀ ਕੀਤੇ ਜਾ ਰਹੇ ਪਏ ਨੇ ਉੱਤਰਾਖੰਡ ਸਰਕਾਰ ਦੇ ਵੱਲੋਂ, ਤਾਂ ਕਿ ਜੋ ਸਮੇਂ ਪੈਣ ਤੇ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਪ੍ਰਸ਼ਾਸਨ ਉਸ ਦੇ ਲਈ ਪੁਖਤਾ ਪ੍ਰਬੰਧ ਪਹਿਲਾਂ ਹੀ ਕਰਕੇ ਰੱਖੇ, ਪ੍ਰਸ਼ਾਸਨ ਉਸ ਤੋਂ ਪਹਿਲਾਂ ਹੀ ਸੁਚੇਤ ਰਹੇ, ਪ੍ਰਸ਼ਾਸਨ ਦੀ ਤਿਆਰੀ ਮੁਕੰਮਲ ਰਹੇ। ਜੋ ਬਹੁਤ ਹੀ ਖਾਸ ਪ੍ਰਬੰਧ ਹੈ ਜੋ ਕੀਤੇ ਜਾ ਰਹੇ ਪਏ ਨੇ। ਇਸ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਦੱਸ ਦਈਏ ਕਿ ਪਹਿਲੇ 10 ਤੋਂ 15 ਦਿਨ ਵੱਧ ਸ਼ਰਧਾਲੂਆਂ ਦੇ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਪਈ ਹੈ, ਜਿਸ ਕਰਕੇ VVIPs ਨੂੰ ਰਿਕੁਐਸਟ ਵੀ ਕੀਤੀ ਗਈ ਹੈ ਕਿ ਉਹ ਪਹਿਲੇ 10 ਤੋਂ 15 ਦਿਨ ਨਾ ਆਉਣ, ਤਾਂ ਕਿ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਜੋ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸੋ ਅਗਲੀ ਅਪਡੇਟ ਦੇ ਲਈ ਫਿਲਹਾਲ ਸਾਡੇ ਨਾਲ ਜੁੜੇ ਰਹੋ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।